ਮੋਬਾਈਲ ਨੂੰ ਘੋੜਾ ਕਿ ਗਾਮਨੀ ਦੇ ਮੇਰੇ ਸਮੇਂ ਮੈਂ ਆਪਣਾ ਮੋਬਾਈਲ ਬੰਦ ਕਰਕੇ ਆਇਆ ਵੈਸੇ ਤੇ ਘਾਟੇ ਪਤਾ ਨਹੀਂ ਕੀ ਹੈ ਜਦੋਂ ਅਸੀਂ ਪੜਾਉਂਦੇ ਸੀਦੇ ਕਲਾਸ ਦੇ ਵਿੱਚ ਕਿਸੇ ਵਿਦਿਆਰਥੀ ਨੂੰ ਵੱਡਾ ਦਾਰਸ਼ਨਿਕ ਪੈਦਾ ਨਹੀਂ ਕੀਤਾ ਕੋਈ ਵੱਡਾ ਦਾਰਸ਼ਿਕ ਅਸੀਂ ਬਹੁਤ ਪਰਿਵਾਰ ਲਾ ਕੀਤਾ ਅੰਤਿਕਾ ਪਰ ਕੋਈ ਹਾਂਜੀ ਸਰ ਇਹਦਾ ਬੋਲ ਪੇ ਓਕੇ ਪਹਿਲਾ ਹਾਂਜੀ ਅੱਛਾ ਠੀਕ ਹੋ ਜਿਹੜਾ ਅੱਜ ਮਾਤਰਪਾਇ ਘਦੀਵਤ ਚੁਲਾਇਆ ਜਾ ਰਿਹਾ ਠੀਕ ਹੋ 21 ਫਰਵਰੀ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੋਕਲੋਰ ਰਿਸਰਚ ਅਕੈਡਮੀ ਵੱਲੋਂ ਪ੍ਰਗਤੀ ਸ਼ੀਲ ਵਿਖਕ ਸੰਗ ਵੱਲੋਂ ਤੇ ਗਵਰਨਮੈਂਟ ਕਾਲਜ ਫਾਰ ਹਿਊਮਨੋਲੋ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ ਇੱਚ ਪਹਿਲਾ ਸੈਸ਼ਨ ਦਾ ਸੈਮੀਨਾਰ ਦਾ ਕਿ ਭਾਸ਼ਾ ਨੂੰ ਕਿੱਦਾਂ ਬਚਾਉਣਾ ਜਿਹੜਾ ਬੰਗਲਾਦੇਸ਼ ਦੇ ਵਿੱਚ ਜਿਹੜਾ ਇੱਕੀ ਫਰਵਿ ਦੇ ਜਿਹੜਾ ਮਨਾਇਆ ਜਾ ਰਿਹਾ ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਉਰਦੂ ਨਹੀਂ ਬੋਲੀ ਸਾਡੀ ਬੰਗਾਲੀ ਭਾਸ਼ਾ ਹੈ ਤੇ ਉੱਥੇ ਮੂਵਮੈਂਟ ਚੱਲੀ ਸਟੂਡੈਂਟਾਂ ਦੀ ਮੂਵਮੈਂਟ ਸੀ ਲੋਕਾਂ ਦੀ ਮੂਵਮੈਂਟ ਸੀ ਉਹਦੇ ਇੱਕ ਗਰੀਬ ਰਿਕਸ਼ੇ ਵਾਲਾ ਮਾਰਿਆ ਗਿਆ ਜਿਹੜਾ ਕਹਿੰਦਾ ਮੇਰੀ ਭਾਸ਼ਾ ਜਿਹੜੀ ਆ ਉਹ ਬੰਗਾਲੀ ਆ ਉਸ ਤੋਂ ਬਾਅਦ ਇਹ ਦਿਵਸ ਮਨਾਇਆ ਜਾ ਰਿਹਾ ਅਸੀਂ ਸੋਚਿਆ ਅਕੈਡਮੀ ਨੇ ਵੀ ਸੋਚਿਆ ਕਿ ਜਿੱਥੇ ਤੱਕ ਅਸੀਂ ਸਾਂਝੀ ਦੀ ਗੱਲ ਕਰਦੇ ਆਂ ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਆਂ ਤੇ ਨਾਲ ਦੇ ਨਾਲ ਭਾਸ਼ਾ ਨੂੰ ਕਿੱਦਾਂ ਬਚਾਉਣਾ ਅਹੀਂ ਕਾ ਕੁਛ ਨਾ ਕੁਛ ਕਰਨਾ ਚਾਹੀਦਾ ਅਹੀਂ ਇੱਥੇ ਤੁਹਾਡੇ ਸਾਹਮਣੇ ਵੱਡੇ ਵੱਡੇ ਮਾਰਚ ਕੀਤੇ ਨੇ ਸੈਮੀਨਾਰ ਕਰਦੇ ਰਹੇ ਨੇ ਅੱਜ ਵੀ ਸੈਮੀਨਾਰ ਕਰ ਰਹੇ ਆ ਤੇ ਹਰ ਸਾਲ ਦੀ ਤਰ੍ਹਾਂ ਪੰਜ ਟੀਚਰ ਸੀ ਚੁਣਨੇ ਆ ਅੰਮ੍ਰਿਤਸਰ ਤੋਂ ਕਿ ਜਿਹੜੇ ਪਾਸ਼ਾ ਦੇ ਉੱਤੇ ਕੰਮ ਕਰ ਰਹੇ ਨੇ ਪੰਜਾਬੀ ਪਾਸ਼ਾ ਤੇ ਚੰਗਾ ਕੰਮ ਕਰ ਰਹੇ ਆ ਉਹ ਇਸ ਸਾਲ ਵੀ ਅਹੀਂ ਪੰਜ ਟੀਚਰ ਚੁਣੇ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਨਾ ਹੈ ਤੇ ਇਸ ਲਈ ਥੋੜਾ ਬਹੁਤਾ ਸਕੂਲਾਂ ਦੇ ਕਾਲਜਾਂ ਤੇ ਘਰਾਂ 'ਚ ਇਹਨੂੰ ਬੋਲਣ ਦੀ ਆਜ਼ਾਦ ਦਿੱਤੀ ਹੈ ਪੋਸਟਰ ਲਾਏ ਜਾਣ ਸਰਕਾਰਾਂ ਜਿਹੜੀ ਬਦਲਦੀਆਂ ਰਹੀਆਂ ਨੇ ਹਮੇਸ਼ਾ ਕਹਿੰਦੇ ਆ ਕਿ ਪਾਸ਼ਾ ਨੂੰ ਹੀ ਬਚਾਉਣਾ ਆ ਲੇਕਿਨ ਅਜੇ ਤੱਕ ਜਿਹੜੀ ਸਰਕਾਰ ਆਈ ਆ ਇਹ ਇਸ ਕਰਤੀ ਵੀ ਆਈ ਆ ਕਿ ਅਹੀ ਇਹਨੂੰ ਰੰਗਣਾ ਪੰਜਾਬ ਬਣਾਉਣਾ ਤੇ ਪੰਜਾਬੀ ਭਾਸ਼ਾ ਨੂੰ ਕਿੱਦਾਂ ਬਚਾਉਣਾ ਲੇਕਿਨ ਅਜੇ ਤੱਕ ਬੋਰਡ ਹੀ ਨਹੀਂ ਚੇਂਜ ਹੋ ਸਕੇ ਸਾਡੇ ਅਜੇ ਵੀ ਨਾਂ ਉਹ ਹੀ ਸੜਕਾਂ ਦੇ ਨਾਂ ਉਹ ਹੀ ਆ ਸਕੂਲਾਂ ਦੀ ਵੀ ਜੇ ਚੇਂਜਿੰਗ ਨਹੀਂ ਆ ਰਹੀ ਆ ਪ੍ਰਾਈਵੇਟ ਸਕੂਲਾਂ 'ਚ ਕੁੱਟਿਆ ਜਾ ਰਿਹਾ ਜੇ ਪੰਜਾਬੀ ਬੋਲਦਾ ਤਾਂ ਬੱਚਿਆਂ ਨੂੰ ਮਾਰਿਆ ਜਾ ਰਿਹਾ ਕਿ ਤੁਸੀਂ ਅਨਪੜ੍ਹ ਪਹਾਜਾ ਬੋਲਦੇ ਹੋ ਤੇ ਇਸ ਨੂੰ ਰੋਕਣਾ ਚਾਹੀਦਾ ਸਰਕਾਰਾਂ ਦਾ ਕੰਮ ਆ ਅਹੀਂ ਤੇ ਗੱਲ ਕਰ ਸਕਦੇ ਆ ਅਹੀਂ ਇੱਕ ਗੱਲ ਪੁਟ ਕਰ ਸਕਦੇ ਕਿ ਆ ਸਕੂਲ ਚ ਇਹ ਹੋ ਰਿਹਾ ਕਰਨਾ ਤੇ ਸਰਕਾਰਾਂ ਨੇ ਤੇ ਇਸ ਲਈ ਅਹੀਂ ਉਹ ਵੀ ਟੀਚਰ ਚੁਣੇ ਨੇ ਜਿਹੜੇ ਪੰਜਾਬੀ ਭਾਸ਼ਾ ਵਿੱਚ ਕੰਮ ਕਰ ਰਹੇ ਨੇ ਹਰ ਸੰਭਿਧਰ ਤਰੀਕੇ ਸਾਡਾ ਇਹ ਪ੍ਰੋਗਰਾਮ ਇਹਨੂੰ ਚਾਹੀਦਾ ਨੇ ਹੋਰ ਕਿਸੇ ਦਾ ਬਦਕ ਸਰ ਪਿੰਡਾਂ ਦੇ ਵਿੱਚ ਹੈ ਰਹੀ ਆ ਬਾਕੀ ਇਹ ਵੀ ਇੱਕ ਤਰ੍ਹਾਂ ਹੋਰ ਜਿਹੜੇ ਤਰ੍ਹਾਂ ਬੀ ਗੱਲ ਕੀਤੀ ਹੈ ਇੱਕ ਪ੍ਰਾਈਵੇਟ ਸਕੂਲ ਉਹਨਾਂ ਲਈ ਵੀ ਕੋਈ ਸੈਮਿਲਰ ਦੀ ਲੋੜ ਹੈ ਬਹੁਤ ਜ਼ਿਆਦਾ ਲੋੜ ਹੈ ਪਹਿਲਾਂ ਅਹੀਂ ਮਾਰਚ ਦੇ ਵਿੱਚ ਲੈ ਕੇ ਹੁੰਦੇ ਰਹੇ ਆ ਕਿ ਮਾਰਚ ਕੱਢੀਏ ਲੇਕਿਨ ਆ ਮਾਰਚ ਦੇ ਵਿੱਚ ਹੁਣ ਪੀਪਰ ਸ਼ੁਰੂ ਹੋ ਗਏ ਨੇ ਇਹ ਸੋ ਟ੍ਰੈਂਡ ਚੇਂਜ ਹੋ ਗਿਆ ਪਹਿਲਾਂ ਪੀਪਰ ਹੁੰਦੇ ਸੀ ਮਾਰਚ ਦੇ ਵਿੱਚ ਹੁਣ ਫਰਵਰੀ ਚ ਸ਼ੁਰੂ ਕਰਤਾ ਤੇ 21 ਫਰਵਰੀ ਹੁਣ ਕੱਲ ਦਾ ਜਿਹੜਾ 10ਵੀਂ ਦਾ ਤਾਂ 8ਵੀਂ ਦਾ ਇਹ ਪੀਪਰ ਸ਼ੁਰੂ ਹੋ ਗਏ ਤੇ ਇਹ ਬੱਚੇ ਆ ਨਹੀਂ ਸਕਦੇ ਅਸੀਂ ਜਿਆਦਾ ਜ਼ੋਰ ਬੋਲਦੇ ਕਿ ਪ੍ਰਾਈਵੇਟ ਸਕੂਲ ਦੇ ਬੱਚਾ ਨੂੰ ਲਿਆਇਆ ਗਏ ਪ੍ਰਾਈਵੇਟ ਸਕੂਲ ਦੇ ਬੱਚਾ ਨੂੰ ਲਿਆਇਆ ਜਾਏ ਉਹ ਵੀ ਜਤਨ ਕਰਾਂਗੇ ਕਿ ਉੱਥੇ ਨਾਟਕ ਨੋਟਕ ਕਰੀਏ ਜਾਂ ਪੰਜਾਬੀ ਭਾਸ਼ਾ ਤੇ ਕੋਈ ਨਾਟਕ ਇਦਾਂ ਦਾ ਬਣਾਈਏ ਜਿਹੜੇ ਸਕੂਲਾਂ 'ਚ ਖੇਡੇ ਜਾਇਆ ਜਾਵੇ ਲੱਗਦਾ ਵੀ ਸਰ ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਘੱਟ ਸਿੱਖੇ ਜਾਂਦੇ ਨੇ ਤੇ ਜਾਂ ਇੰਗਲਿਸ਼ ਕੋਲ ਨੂੰ ਜਗਾ ਮੈਂ ਸਰਕਾਰੀ ਸਕੂਲਾਂ 'ਚ ਪੰਜਾਬੀ ਸਿੱਖੀ ਜਾਂਦੀ ਮੈਂ ਕਹਾਂ ਪੰਜਾਬੀ ਸਕੂਲਾਂ ਦਾ ਵੀ ਉਦੋਂ ਹੀ ਹਾਲ ਹੈ ਸਰਕਾਰੀ ਦਾ ਲੇਕਿਨ ਪ੍ਰਾਈਵੇਟ 'ਚ ਕੁੱਟਿਆ ਵੀ ਜਾਂਦਾ ਜਦੋਂ ਬੱਚੇ ਬੋਲਦੇ ਪੰਜਾਬੀ ਚ ਉਹ ਤਾਂ ਕੁੱਟਿਆ ਜਾਂਦਾ ਅਸੀਂ ਇੱਕ ਸਕੂਲ ਇੱਥੇ ਗਏ ਸੀ ਮੈਨੂੰ 10 ਸਾਲ ਪਹਿਲਾਂ ਯਾਦ ਆ ਹੌਲੀਡੇ ਇਨ ਇੱਥੇ ਆ ਅ ਨੌਰਕਾ ਰੋਡ ਤੇ ਤੇ ਉੱਥੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ ਸਪਿੰਗ ਡੇਲ 'ਚ ਬੱਚਿਆਂ ਨੂੰ ਕੁੱਟਿਆ ਜਾਂਦਾ ਕੈਮਰੋ ਸਕੂਲ 'ਚ ਵੀ ਕੁੱਟਿਆ ਜਾਂਦਾ ਕਿ ਤੁਸੀਂ ਬੋਲਦੇ ਇਹ ਸਰਕਾਰਾਂ ਵੱਲੋਂ ਕੀ ਮੰਨ ਕਰਦੇ ਅਸੀਂ ਤਾਂ ਸਰਕਾਰਾਂ ਨੂੰ ਕਹਿੰਦੇ ਕਿ ਜਦੋਂ ਤੁਸੀਂ ਇਹ ਕੱਲ ਤੇ ਆਏ ਹੋ ਸਰਕਾਰ ਤੇ ਰੰਗਲਾ ਪੰਜਾਬ ਕਰਨ ਲਈ ਆਏ ਹੋ ਹੈ ਤਾਂ ਰੰਗਲੇ ਪੰਜਾਬ 'ਚ ਪੰਜਾਬੀ ਬੋਲਣ 'ਚ ਕੁੱਟਿਆ ਜਾ ਰਿਹਾ ਤਾਂ ਲੋਕ ਗੀਤ ਕਿੱਥੋਂ ਗਾਉਣਗੇ ਪਗੜੇ ਕਿੱਥੋਂ ਪਾਉਣਗੇ ਢੋਲਾ ਢੋਲਕ ਤਾਂ ਬਚਾਉਣਗੇ ਇਹ ਤਾਂ ਫਿਰ ਸਾਰਾ ਪੰਜਾਬੀ ਦੇ ਵਿੱਚ ਆ ਜਾਂਦਾ ਨਾ ਇਹਨਾਂ ਨੂੰ ਚਾਹੀਦਾ ਕਿ ਪ੍ਰਾਈਵੇਟ ਸਕੂਲਾਂ 'ਚ ਉਹ ਪਾਬੰਦੀਆਂ ਜਿਹੜੀਆਂ ਲਾਈਆਂ ਨੇ ਸਕੂਲਾਂ ਨਾਲ ਉਹਨੂੰ ਠੀਕ ਕਰਨ ਪੰਜਾਬ ਸਰਕਾਰ ਨੂੰ ਇੱਕ ਪ੍ਰਾਲਾ ਕੀਤਾ ਗਿਆ ਸੀ ਦੁਕਾਨਾਂ ਦੇ ਜਾਂ ਜਿੰਟੇ ਵੀ ਪੰਜਾਬੀ ਦੇ ਵਿੱਚ ਬੋਲ ਲਿਖੇ ਜਾ ਅਜੇ ਤੱਕ ਅਜੇ ਤੱਕ ਤਾਂ ਸਾਡੇ ਅੰਮ੍ਰਿਤਸਰ ਦੇ ਰੋਡਾਂ ਤੇ ਚੇਂਜ ਨਹੀਂ ਹੋਏ ਕੋਈ ਜਰੂਰਤ ਕੋਈ ਜਰੂਰਤ ਦਾ ਨਾਮ ਰੱਖਿਆ ਇਹ ਲੋ ਰੋ ਟੇਲਰ ਰੋਡ ਹੀ ਚੱਲੀ ਜਾਂ ਰਹੀ ਆ ਉਹਨੂੰ ਕਿਉਂ ਨਹੀਂ ਚੇਂਜ ਚੇਂਜ ਕਰਨਾ ਅਜੇ ਤੱਕ ਵੀ ਚੇਂਜ ਕਰ ਸਕਦੇ ਇਹਨਾਂ ਚਾਹੀਦਾ ਅੱਜ ਤੋਂ ਬਾਰ-ਬਾਰ ਡੀਸੀ ਨੇ ਵੀ ਕਈ ਵਾਰੀ ਮਾਨਕ ਪੱਤਾ ਦੇ ਚੁੱਕੇ ਆ ਕਿ ਇਹ ਰੋਡਾਂ ਦੇ ਜਿਹੜੇ ਨਾਮ ਜਿਹੜੇ ਉਹਨੂੰ ਚੇਂਜ ਕਰ ਇਹ ਅੰਗਰੇਜ਼ਾਂ ਦਾ ਟਾਈਮ ਦੇ ਸੀ ਨਾ ਟੇਲਰ ਰੋਡ ਉਹ ਤਾਂ ਅੰਗਰੇਜ਼ਾਂ ਦਾ ਨਾਮ ਤੇ ਸੀ ਕੋਈ ਜ਼ਰੂਰ ਹੋਰ ਅੰਗਰੇਜ਼ਾਂ ਦੇ ਨਾਮ ਤੇ ਸੀ ਇਹ ਅਜੇ ਤੱਕ ਹੋਰ ਚੇਂਜ ਕਰ ਸਕਦੇ ਇਹਨਾਂ ਚਾਹੀਦਾ